ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਕਰਨਾ ਸਾਰੇ ਠੀਕ ਹੋਵੋਗੇ। ਤੁਹਾਡਾ ਸਵਾਗਤ ਹੈ ਅੱਜ ਦੇ ਇੱਕ ਹੋਰ ਨਵੇਂ ਵਲੌਗ 'ਚ। ਤੇ ਜੀ ਅੱਜ ਹੈ 16 ਅਗਸਤ 2024 ਤੇ ਅਸੀਂ ਲਾਈ ਸੀ 1509 ਜੀਰੀ। ਅਸੀਂ ਪੈਲੀ ਵੱਲ ਆਏ ਸਾਂ ਤੇ ਅਸੀਂ ਸੋਚਿਆ ਕਿ ਬਹੁਤ ਦਿਨ ਹੋ ਗਏ ਨੇ ਆਪਾਂ ਵਲੌਗ ਹੀ ਨਹੀਂ ਪਾਇਆ ਤੇ ਵਲੌਗ ਹੀ ਬਣਾ ਕੇ ਪਾ ਦਈਏ। ਆਓ ਜੀ, ਅਸੀਂ ਤੁਹਾਨੂੰ ਸਾਡੀ 1509 ਜੀਰੀ ਵਿਖਾਨੇ ਆਂ। ਤੇ ਤੁਸੀਂ ਚੈਨਲ ਨਾਲ ਜੁੜੇ ਰਹੋ, ਅੱਗੇ ਅੱਗੇ ਤੁਹਾਨੂੰ ਮੁੰਜੀ ਵੜੀਚਣ ਦੇ ਅਤੇ ਬਾਕੀ ਸਾਰੇ ਧਨੀਏ ਦੇ ਵਲੌਗ ਆਉਂਦੇ ਰਹਿਣਗੇ। ਆਓ ਜੀ, ਅੱਗੇ ਅੱਗੇ ਚੱਲਦੇ ਆਂ। ਉੱਥੇ ਹੈ ਜੀ ਮੋਟਰ, ਜਿੱਥੋਂ ਪਾਣੀ ਲਾਈਦਾ। ਤੇ ਜੀ ਐਂਡ ਤੱਕ ਵਲੌਗ ਨਾਲ ਜੁੜੇ ਰਹੋ। ਤੇ ਜੀ ਆਹ ਹੈ ਸਾਡੀ 1509 ਜੀਰੀ। ਇਹਦੇ ਵੜੀਚਣ ਤੋਂ ਬਾਅਦ ਅਸੀਂ ਧਨੀਆ ਲਾਵਾਂਗੇ। ਧਨੀਆ ਦਿਖੇਗਾ ਤੁਹਾਨੂੰ ਇਸ ਜਗ੍ਹਾ ਤੇ। ਧਨੀਏ ਦੀ ਪਹਿਲਾਂ ਅਸੀਂ ਕਾਫੀ ਸਾਰੀਆਂ ਵੀਡੀਓ ਪਾਈਆਂ ਹੋਈਆਂ ਨੇ ਚੈਨਲ ਤੇ, ਜੋ ਕਿ ਤੁਸੀਂ ਬਹੁਤ ਸਪੋਰਟ ਕੀਤਾ ਹੈ। ਤੇ ਜੀ ਸਪੋਰਟ ਦੇ ਲਈ thank you. ਆਓ ਜੀ ਅੱਗੇ ਚੱਲਦੇ ਹਾਂ। ਤੇ ਜੀ ਅਸੀਂ ਦੋ ਤਿੰਨ ਦਿਨਾਂ ਨੂੰ ਆਹ ਮੁੰਜੀ ਵਢਾ ਕੇ, ਪੈਲੀ ਪੂਲੀ ਵਾਹ ਕੇ ਤੇ ਧਨੀਆ ਲਾ ਦਾਂਗੇ, ਕਿਉਂਕਿ ਸਾਡਾ ਹਾਲੇ ਏਰੀਆ ਹੈ ਹਰਿਆਣਾ, ਕਰਨਾਲ। ਤੇ ਜੀ ਸਾਡੇ ਏਰੀਏ 'ਚ ਅਗੇਤਰੀ ਜੀਰੀ ਲੱਗ ਜਾਂਦੀ ਹੈ, ਕਿਉਂਕਿ ਹਰਿਆਣੇ ਵੱਲ ਤੇ ਕਰਨਾਲ ਵੱਲ ਖਾਸ ਕਰ ਧਨੀਆ ਜ਼ਿਆਦਾ ਲੱਗਦਾ ਹੈ ਤੇ ਅਸੀਂ ਵੀ ਧਨੀਆ ਲਾਉਂਦੇ ਹਾਂ, ਜਿਵੇਂ ਕਿ ਤੁਸੀਂ ਵਲੋਗਾਂ 'ਚ ਵੇਂਹਦੇ ਹੁੰਦੇ ਹੋ। ਜੇ ਦੂਰ ਦੂਰ ਤੱਕ ਨਜ਼ਰ ਮਾਰੀਏ ਤਾਂ ਮੁੰਜੀਆਂ ਲੱਗੀਆਂ ਹੋਈਆਂ ਨੇ, ਬਸ ਸਾਰੀਆਂ ਪੱਕ ਹੀ ਚੱਲੀਆਂ ਨੇ। ਤੇ ਜੀ ਆਹ ਤੁਹਾਨੂੰ ਜਿੰਨੀ ਵੀ ਜੀਰੀ ਦਿਸਦੀ ਪਈ ਆ, 1509 ਹੈ। ਆਹ ਸਾਰੀ ਜਿੰਨੀ ਵੀ ਦਿਸਦੀ ਪਈ ਤੁਹਾਨੂੰ ਆਲੇ ਦੁਆਲੇ, ਇਹ ਤੋਂ ਬਾਅਦ ਸਾਰੇ ਧਨੀਆ ਹੀ ਲਾਉਂਦੇ ਨੇ ਲਗਭਗ ਸਾਰੇ ਲੋਕ ਕਰਨਾਲ ਹਰਿਆਣੇ 'ਚ, ਜਿੰਨਾ ਕੁ ਮੈਂ ਵੇਖਿਆ। ਤੇ ਜੀ ਆਹ ਮੁੰਜੀ ਅਸੀਂ ਤੁਹਾਨੂੰ ਵਿਖਾਤੀ। ਹੁਣ ਆਪਾਂ ਪਰਲੇ ਟਿਊਬਵੈੱਲ ਤੇ ਚੱਲਦੇ ਆਂ, ਸੋਲਰ ਤੇ। ਉੱਥੇ ਅਸੀਂ 14 PR ਲਾਈ ਏ। ਆਜੋ, ਜੁੜੇ ਰਹੋ ਵਲੌਗ ਨਾਲ। ਤੇ ਜੀ ਹੁਣ ਜਿੱਦਣ ਦੀ ਸਾਡੀ ਜੀਰੀ ਪੱਕੀ, ਉਦਣ ਦਾ ਮੀਂਹ ਵੀ ਪਈ ਜਾਂਦਾ, ਤੇ ਪਹਿਲਾਂ ਪੈਂਦਾ ਕੋਈ ਨਹੀਂ ਸੀ ਜਦੋਂ ਲੋੜ ਸੀ।
ਤੇ ਜੀ ਜਿਹੜਾ ਤੁਹਾਨੂੰ ਉਹ ਸਾਹਮਣੇ ਸੋਲਰ ਪੈਨਲ ਲੱਗੇ ਹੋਏ ਦਿਸਦੇ ਪਏ ਨੇ, ਉਹੀ ਆ ਜੀ ਸੋਲਰ ਟਿਊਬਵੈੱਲ, ਜਿੱਥੇ ਆਪਾਂ ਕਾਫੀ ਸਾਰੀ ਵੀਡੀਓ ਵੀ ਬਣਾਈਆਂ ਨੇ। ਤੁਸੀਂ ਚੈਨਲ 'ਤੇ ਜਾ ਕੇ ਜ਼ਰੂਰ ਚੈੱਕ ਕਰਿਓ। ਤੇ ਜੀ ਇਹ ਸਾਰੀ 14 PR ਮੂੰਜੀ ਹੈ। ਤੇ ਆਹ ਪੈਲੀ 'ਚ ਅਸੀਂ ਪਹਿਲਾਂ ਵੈਸੇ ਤਾਂ ਗੇਂਦੇ ਫੁੱਲ ਲਾਏ ਸਨ, ਹਾਲੇ ਵੀ ਲਗਾਏ ਹੋਏ ਨੇ। ਅਗਲੇ ਵਾਲੇ ਵਲੋਗਾਂ 'ਚ ਤੁਹਾਨੂੰ ਵਿਖਾਉਂਦੇ ਰਹਾਂਗੇ। ਤੇ ਜੀ ਅੱਜ ਫੇਰ ਬਹੁਤ ਬੱਦਲ ਬਣਿਆ ਹੋਇਆ, ਲੱਗਦਾ ਰਾਤੀ ਮੀਂਹ ਪਏਗਾ। ਸਾਡੇ ਤੇ ਰੋਜ਼ ਹੀ ਬੱਦਲ ਬਣਦਾ ਰਹਿੰਦਾ, ਰੋਜ਼ ਹੀ ਮੀਂਹ ਪੈਂਦਾ। ਹੁਣ ਜਦੋਂ ਮੂੰਜੀਆਂ ਪੱਕ ਗਈਆਂ ਨੇ, ਫਿਰ ਮੀਂਹ ਪੈਣ ਲੱਗ ਗਿਆ, ਪਹਿਲਾਂ ਪੈਂਦਾ ਕੋਈ ਨਹੀਂ ਸੀ। ਤੇ ਜੀ ਤੁਹਾਨੂੰ 15 ਕੁ ਦਿਨਾਂ ਤੱਕ ਆਲੇ ਦੁਆਲੇ ਧਨੀਆ ਹੀ ਧਨੀਆ ਮਿਲੇਗਾ, ਕਈ ਸੌ ਕਿੱਲੇ। ਬਹੁਤ ਜ਼ਿਆਦਾ ਲੋਕ ਧਨੀਆ ਲਾਉਂਦੇ ਨੇ। ਚਲੋ ਆਓ ਆਪਾਂ ਥੋੜ੍ਹਾ ਅੱਗੇ ਚੱਲਦੇ ਹਾਂ, ਗੱਲਬਾਤ ਕਰਨੇ ਆਂ। ਤੇ ਜੀ ਤੁਸੀਂ ਕਮੈਂਟ 'ਚ ਦੱਸਿਓ ਤੁਹਾਡੇ ਏਰੀਆ 'ਚ ਕਿਹੜੀ ਮੂੰਜੀ ਜ਼ਿਆਦਾ ਲੱਗੀ ਹੈ। ਸਾਡੇ ਤਾਂ ਇੱਧਰ 1509 ਹੈ ਜ਼ਿਆਦਾਤਰ। ਤੇ ਜੀ ਆਓ ਮੈਂ ਤੁਹਾਨੂੰ ਵਿਖਾਨਾ ਆਪਣੀ ਟੀ-ਸ਼ਰਟ, ਸਿੱਧੂ ਮੂਸੇਵਾਲਾ ਸਿੰਗਰ, ਇਹਦਾ ਮੈਂ ਬੜਾ ਵੱਡਾ ਫੈਨ ਆ। ਤੇ ਜੀ ਸੋ ਇੱਥੇ ਆਪਾਂ ਆਪਣੇ ਵਲੋਗ ਦੀ ਸਮਾਪਤੀ ਕਰਨੇ ਆ। ਤੁਹਾਨੂੰ ਸਾਡਾ ਵਲੋਗ ਕਿਹੋ ਜਿਹਾ ਲੱਗਿਆ? ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ। ਧੰਨਵਾਦ, ਮਿਲਦੇ ਆ ਅਗਲੀ ਵੀਡੀਓ 'ਚ।